ਸ਼ਹਿਰ ਬੱਸੀ ਪਠਾਣਾ ਵਿੱਚ ਰੋਸ ਪ੍ਰਦਰਸ਼ਨ ਸਾਬਕਾ ਵਿਧਾਇਕ ਗੁਰਪ੍ਰੀਤ ਸਿੰਘ ਜੀਪੀ ਅਤੇ ਸ਼ਹਿਰ ਵਾਸੀਆਂ ਦੁਆਰਾ ਬੱਸੀ ਪਠਾਣਾ ਵਿਖੇ ਕੀਤਾ ਗਿਆ। ਆਮ ਆਦਮੀ ਪਾਰਟੀ ਦੇ ਆਗੂ ਅਤੇ ਸਾਬਕਾ ਵਿਧਾਇਕ ਗੁਰਪ੍ਰੀਤ ਸਿੰਘ ਜੀਪੀ ਵੱਲੋਂ ਅਤੇ ਪਾਰਟੀ ਦੇ ਵਰਕਰਾਂ ਵੱਲੋਂ ਜੰਮੂ ਕਸ਼ਮੀਰ ਹੋਏ ਆਤੰਕੀ ਹਮਲੇ ਨੂੰ ਲੈ ਕੇ, ਜਿਹਦੇ ਵਿੱਚ ਬੇਕਸੂਰ ਲੋਕਾਂ ਦੀ ਜਾਨ ਗਈ, ਉਸ ਨੂੰ ਲੈ ਕੇ ਸ਼ਹਿਰ ਬੱਸੀ ਪਠਾਣਾ ਵਿੱਚ ਕੈਂਡਲ ਮਾਰਚ ਕੱਢਿਆ ਗਿਆ।
ਹਮਲਾ ਕਰਨ ਵਾਲੇ ਅੱਤਵਾਦੀ ਮੁਰਦਾਬਾਦ! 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 ਹਮਲਾ ਕਰਨ ਵਾਲੇ ਅੱਤਵਾਦੀ ਮੁਰਦਾਬਾਦ! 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 ਹਮਲਾ ਕਰਨ ਵਾਲੇ
ਜਾਵੇ, ਇਨਸਾਫ ਦਿੱਤਾ ਜਾਵੇ, ਇਨਸਾਫ ਦਿੱਤਾ ਜਾਵੇ। ਜਿਹੜੇ ਪਰਿਵਾਰ ਦੇ ਜੀ ਮਾਰੇ ਗਏ ਨੇ, ਉਹਨਾਂ ਨੂੰ ਇਨਸਾਫ ਦਿੱਤਾ ਜਾਵੇ, ਇਨਸਾਫ ਦਿੱਤਾ ਜਾਵੇ, ਇਨਸਾਫ ਦਿੱਤਾ ਜਾਵੇ। ਜਿਹੜੇ ਪਰਿਵਾਰ ਦੇ ਜੀ ਮਾਰੇ ਗਏ ਨੇ, ਉਹਨਾਂ ਨੂੰ ਇਨਸਾਫ ਦਿੱਤਾ ਜਾਵੇ।
ਜਿਹੜਾ ਕੈਂਡਲ ਮਾਰਚ ਕੱਢਿਆ ਜਾ ਰਿਹਾ, ਠੀਕ ਹੈ।
ਆ ਪਿੱਛੇ ਤਿੰਨ ਦਿਨ ਪਹਿਲਾਂ ਜਿਹੜੀ ਘਟਨਾ ਪਹਿਲਗਾਮ 'ਚ ਹੋਈ ਹੈ, ਜਿਹੜੇ ਬੇਕਸੂਰ ਲੋਕ ਮਾਰੇ ਗਏ ਹੈ ਅੱਤਵਾਦੀਆਂ ਰਾਹੀਂ, ਇਹਦੀ ਅਸੀਂ ਘਟਨਾ ਅਸੀਂ ਨਿਖੇਧੀ ਕਰਦੇ ਹਾਂ ਤਾਂ ਕਿ ਆਉਣ ਵਾਲੇ ਟਾਈਮ 'ਚ ਇੱਦਾਂ ਦੀ ਘਟਨਾਵਾਂ ਨਾ ਹੋਣ। ਅੱਜ ਅਸੀਂ ਕੈਂਡਲ ਮਾਰਚ ਕੱਢਣ ਲੱਗੇ ਹਾਂ, ਕਿਉਂਕਿ ਸਹੀ ਮਾਇਨਿਆਂ 'ਚ ਢਾਈ ਤੇ ਤਿੰਨ ਸਾਲ ਦੇ ਕਰੀਬ ਹੋ ਗਏ ਸੀ ਤੇ ਬਹੁਤ ਵਧੀਆ ਮਾਹੌਲ ਕਸ਼ਮੀਰ 'ਚ ਹੋ ਗਿਆ ਸੀ। ਲੋਕ ਸਾਰੇ ਹੀ, ਚਾਹੇ ਪੰਜਾਬ ਚੋਂ, ਹਰਿਆਣੇ ਚੋਂ, ਚਾਹੇ ਪੂਰੇ ਇੰਡੀਆ ਚੋਂ ਹੀ ਲੋਕ ਉੱਥੇ ਜਾਂਦੇ ਸੀ ਕਿ ਕੋਈ ਗਰਮੀ ਇੱਥੇ ਹੋ ਜਾਂਦੀ ਤੇ ਉੱਥੇ ਵਧੀਆ ਮੌਸਮ ਹੈ। ਕੋਈ ਵਿਆਹ ਕਰਾ ਕੇ ਜੋੜਾ ਜਾ ਰਿਹਾ ਸੀਗਾ। ਤੇ ਇਹ ਜਿਹੜੀ ਘਟਨਾ ਹੋਈ ਹੈ, ਅਸੀਂ ਇਹਦੀ ਨਿੰਦਾ ਕਰਦੇ ਹਾਂ ਤੇ ਅਸੀਂ ਸੈਂਟਰ ਸਰਕਾਰ ਤੋਂ ਮੰਗ ਕਰਦੇ ਹਾਂ, ਜਿਨ੍ਹਾਂ ਨੇ, ਜਿਹੜੇ ਅੱਤਵਾਦੀ ਨੇ, ਜਿਨ੍ਹਾਂ ਨੇ ਕ੍ਰਾਈਮ ਕੀਤਾ ਹੈ ਜਾਂ ਕਤਲ ਕੀਤੇ ਹੈ, ਤੇ ਉਹਨਾਂ ਨੂੰ ਜਲਦ ਤੋਂ ਜਲਦ ਉਹਨਾਂ ਦੇ ਟਿਕਾਣਿਆਂ ਨੂੰ ਖਤਮ ਕਰਨਾ ਚਾਹੀਦਾ, ਜਿਵੇਂ ਪਹਿਲਾਂ ਯੂ ਐਸ ਵਾਲੇ ਨੇ, ਓਬਾਮਾ ਨੇ ਤੇ ਪ੍ਰੈਜ਼ੀਡੈਂਟ ਨੇ ਉਦੋਂ ਕਾਰਵਾਈ ਕੀਤੀ ਸੀ ਲਾਦਨ ਤੇ, ਜਦੋਂ ਉਹਨਾਂ ਦੇ ਟਿਕਾਣਿਆਂ ਤੇ ਉਹ ਨਸ਼ਟ ਕੀਤੇ ਸੀਗੇ, ਉਹਨਾਂ ਟਿਕਾਣੇ ਨਸ਼ਟ ਕੀਤੇ ਸੀ, ਇੱਦਾਂ ਹੀ ਜਿਹੜੇ ਅੱਤਵਾਦੀ ਟਿਕਾਣੇ ਨੂੰ ਨਸ਼ਟ ਕੀਤਾ ਜਾਵੇ ਤਾਂ ਕਿ ਆਉਣ ਵਾਲੇ ਟਾਈਮ 'ਚ ਇੱਦਾਂ ਦਾ ਖੂਨ ਖਰਾਬਾ ਨਾ ਹੋ ਸਕੇ।
ਸਰ, ਕਿਤੇ ਨਾ ਕਿਤੇ ਜਿਹੜੇ ਅਹ, ਇੱਧਰ ਫਸੇ ਹੋਏ ਭਾਰਤੀ ਲੋਕ ਨੇ, ਆਮ ਆਦਮੀ ਪਾਰਟੀ ਵੱਲੋਂ ਕੋਈ ਹੈਲਪ ਨੰਬਰ, ਹੈਲਪਲਾਈਨ ਨੰਬਰ ਜਾਰੀ ਕੀਤਾ ਹੋਵੇ ਜਾਂ ਫਿਰ ਉਹਨਾਂ ਦਾ ਕੋਈ ਟਿਕਾਣਾ ਜਿਹੜਾ ਜਿਹਦੇ ਵੀਜ਼ੇ ਰੱਦ ਕਰ ਦਿੱਤੇ ਗਏ, ਤੇ ਇਸ ਤਰ੍ਹਾਂ ਦੀ ਕੋਈ ਸੁਵਿਧਾ ਹੋਵੇ?
ਇਹ ਆਪਾਂ ਜਾਂ ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਪਹਿਲੇ ਕਿਹਾ ਤੇ ਵੀ ਜੋ ਵੀ ਅਹ ਜੋ ਵੀ ਅਸੀਂ ਕਰ ਸਕਦੇ ਹਾਂ ਪੰਜਾਬ ਤੌਰ ਤੇ, ਅਸੀਂ ਪਹਿਲ ਦੇ ਤੌਰ ਤੇ ਕਰਾਂਗੇ, ਕਿਉਂਕਿ ਅੱਜ ਸਹੀ ਲੋੜ ਹੈ, ਲੋੜ ਹੈ। ਜਿਨ੍ਹਾਂ ਦੀਆਂ ਮੌਤਾਂ ਹੋਈਆਂ ਨੇ ਜਾਂ ਕਈਆਂ ਦੇ ਘਰ ਉਜੜੇ ਨੇ, ਉਹਨਾਂ ਨੂੰ ਹੈਲਪ ਦੀ ਵੀ ਲੋੜ ਹੈ ਤੇ ਉਹਨਾਂ ਨੂੰ ਅੱਜ ਮਦਦ ਦੀ ਵੀ ਲੋੜ ਹੈ, ਤਾਂ ਕਿ ਇਹ ਆਉਣ ਵਾਲੇ ਟਾਈਮ 'ਚ ਅਸੀਂ ਵੀ, ਸਾਡੀ ਪਾਰਟੀ ਵੀ, ਸਾਡੇ ਅਸੀਂ ਉਹਨਾਂ ਲਈ ਮਦਦ ਕਰਾਂਗੇ।
ਸਰ, ਕਿਤੇ ਨਾ ਕਿਤੇ ਬਾਕੀ ਸਟੇਟਾਂ ਤੋਂ ਜਿਹੜਾ ਮੁਸਲਿਮ ਭਾਈਚਾਰੇ ਦੇ ਨਾਲ ਜਿਹੜਾ ਦੁਰਵਿਵਹਾਰ ਦੀਆਂ ਵੀਡੀਓ ਲਗਾਤਾਰ ਵਾਇਰਲ ਹੁੰਦੀਆਂ ਨੇ, ਤਾਂ ਕੀ ਕਹਿਣਾ ਚਾਹੋਗੇ? ਜਿਸ ਤਰ੍ਹਾਂ ਉਧਰ ਹਿੰਦੂ ਭਾਰਤੀਆਂ ਦੇ ਨਾਲ ਹੋਇਆ, ਤਾਂ ਇੱਧਰ ਵੀ ਮੁਸਲਿਮ ਲੋਕ ਹੈ, ਇਸ ਮੌਕੇ
ਇਹਨੂੰ ਇਹਨੂੰ ਕਿਸੇ ਕਾਸਟ ਨਾਲ ਨਹੀਂ ਜੋੜਿਆ ਜਾ ਸਕਦਾ, ਨਾ ਮੁਸਲਮਾਨ ਭਾਈਚਾਰੇ ਨਾਲ, ਹਿੰਦੂ ਨਾਲ ਜਾਂ ਜੋੜਿਆ ਜਾ ਸਕਦਾ। ਇਹਦਾ ਜਿਹੜੇ ਅੱਤਵਾਦੀ, ਇਹਨਾਂ ਦਾ ਕੋਈ ਕੌਮ ਨਹੀਂ, ਇਹਨਾਂ ਦਾ ਕੋਈ ਧਰਮ ਨਹੀਂ ਹੈ। ਜਿਹੜੇ ਕਿਸੇ ਦੀ ਜਾਨ ਲੈਂਦੇ, ਇਹਨਾਂ ਦਾ ਕੋਈ ਧਰਮ ਨਹੀਂ ਹੈ, ਇਹਨਾਂ ਦੀ ਕੋਈ ਜਾਤ ਨਹੀਂ ਹੈ। ਤੇ ਇਦਾਂ ਨਹੀਂ ਕਿਸੇ ਦੇ ਪਾਰਟੀਕੂਲਰ ਕਿਸੇ ਨਾਂ ਨਹੀਂ ਕਹਿਣਾ ਚਾਹੀਦਾ ਵੀ ਥਾਣੇ ਹੋਰ ਸੀਗੇ ਅਹ ਕਿਉਂਕਿ ਅਹ ਕਈ ਮੁਸਲਮਾਨ ਉੱਥੇ ਪਰਿਵਾਰ ਨੇ ਜਿਨ੍ਹਾਂ ਨੇ ਟੇਕ ਕੇਅਰ ਕੀਤੀ ਹੈ, ਜਿਨ੍ਹਾਂ ਨੇ ਹੱਥ ਖੋਲ੍ਹ ਕੇ ਅਹ ਆਪਣੇ ਘਰੇ ਕਿਸੇ ਨੂੰ ਵੀ, ਉਹ ਵੀ ਮੁਸਲਮਾਨ ਭਾਈਚਾਰਾ ਹੀ ਹੈ, ਜਿਹਨਾਂ ਨੇ ਖਾਣਾ ਦਿੱਤਾ, ਜਿਹਨੇ ਆਪਣੇ ਘਰੇ ਰੱਖਿਆ, ਜਿਹਨੇ ਸੀਗੇ ਤੇ ਡਰ ਦਾ ਮਾਹੌਲ ਹੋ ਗਿਆ ਸੀਗਾ। ਇਦਾਂ ਦੀ ਕੋਈ ਘਟਨਾ ਨਹੀਂ, ਇਹ ਤਾਂ ਅੱਤਵਾਦੀਆਂ ਦਾ ਕੋਈ ਧਰਮ ਨਹੀਂ, ਕੋਈ ਜਾਤ ਨਹੀਂ।
ਉਹਨਾਂ ਦੇ ਪਰਿਵਾਰ ਦੇ ਵਿੱਚ ਮਾਰੇ ਉਹਨਾਂ ਦੇ ਪਰਿਵਾਰ ਦੇ ਮੰਗ ਕਰਦੇ ਸਰਕਾਰ?
ਮੈਂ ਉਹੀ ਅਹ, ਅਸੀਂ ਕਿਉਂਕਿ ਸੈਂਟਰ ਸਰਕਾਰ ਤੋਂ ਹੀ ਮੰਗ ਕਰਦੇ ਹਾਂ ਕਿ ਘੱਟੋ ਘੱਟ ਬਹੁਤ ਵੱਡਾ ਮੁਆਵਜ਼ਾ, ਘੱਟੋ ਘੱਟ ਕਰੋੜ ਕਰੋੜ ਰੁਪਇਆ ਉਹਨੂੰ ਮੁਆਵਜ਼ਾ ਚਾਹੀਦਾ, ਕਿਉਂਕਿ ਜਦੋਂ ਇੱਕ ਆਦਮੀ ਦਾ ਸ਼ਹੀਦ ਹੋ ਜਾਂਦਾ, ਆਪਾਂ ਕਰੋੜ ਰੁਪਇਆ ਚੈੱਕ ਪੰਜਾਬ ਗਵਰਨਮੈਂਟ ਦੀ ਬਣਦੀ ਹੈ, ਸੈਂਟਰ ਨੂੰ ਵੀ ਘੱਟੋ ਘੱਟ ਕਰੋੜ ਤੋਂ ਵੀ ਉੱਪਰ ਜਿਹਦੀ ਜਾਨ ਚਲੀ ਗਈ ਉਹਨਾਂ ਤੋਂ ਉਹਨਾਂ ਨੂੰ ਕਰੋੜ ਤੋਂ ਵੀ ਉੱਪਰ ਮੁਆਵਜ਼ਾ ਮਿਲਣਾ ਚਾਹੀਦਾ।
ਸਰ, ਅੱਜ ਦਾ ਰੂਟ ਕੀ ਰਹੇਗਾ?
ਅੱਜ ਦਾ ਰੂਟ ਕੀ ਹੈ ਜੀ, ਬਾਜ਼ਾਰ ਦੇ ਵਿੱਚ, ਬਾਜ਼ਾਰ ਤੋਂ ਜਾਵਾਂਗੇ, ਅੱਗੇ ਬਾਜ਼ਾਰ ਤੋਂ ਲੈ ਕੇ ਆਪਾਂ ਅੱਧਾ ਕਿਲੋਮੀਟਰ ਦੇ ਸੀ ਤੇ।
प्रॉपर्टी बेचने और खरीदने के लिए संपर्क करें फेयर डील प्रॉपर्टीज।